ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle ਚੈਨਲ ਤੇ ਸਵਾਗਤ ਹੈ ਜੀ। ਅਗਰ ਚੈਨਲ ਤੇ ਪਹਿਲੀ ਵਾਰੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਪਲੀਜ਼ ਸਾਥ ਦਿਓ, ਤੁਹਾਡੇ ਸਾਥ ਸਪੋਰਟ ਦੀ ਬਹੁਤ ਲੋੜ ਹੈ। ਤੇ ਆਪਾਂ ਇਹ ਕੱਪੜੇ ਧੋਏ ਸੀ ਜੀ ਕੱਲ੍ਹ, ਤੇ ਆਪਾਂ ਇਹਨਾਂ ਨੂੰ ਲਾਉਂਦੇ ਹਾਂ ਤਹਿ। ਤੇ ਇਹ ਬੱਚਿਆਂ ਦੀਆਂ ਡਰੈਸਾਂ ਨੇ, ਇਹਨਾਂ ਨੂੰ ਆਪਾਂ ਸਾਈਡ ਤੇ ਕੱਢ ਕੇ ਰੱਖ ਦਿੰਦੇ ਹਾਂ। ਇਹ ਸਵੇਰੇ ਸਕੂਲ ਪਾ ਕੇ ਜਾਣਗੇ ਤੇ ਬਾਕੀ ਕੱਪੜੇ ਤਹਿ ਲਾ ਕੇ ਤੇ ਆਪਾਂ ਸੰਭਾਲਦੇ ਹਾਂ ਜੀ। ਤੇ ਕੱਪੜੇ ਤਹਿ ਲਾ ਲਈਏ ਤੇ ਇਹਨਾਂ ਨੂੰ ਰੱਖ ਲਈਏ, ਫਿਰ ਆਪਾਂ ਮਿਲਦੇ ਹਾਂ। ਲਓ ਜੀ, ਆਪਾਂ ਲਾਤੀ ਕੋਲ ਮਸ਼ੀਨ, ਕੱਪੜੇ ਧੋਏ ਜਾਣਗੇ ਤੇ ਆਪਾਂ ਫੇਰਦੇ ਹਾਂ ਕੋਲ ਝਾੜੂ ਬਾਹਰੋਂ। ਅੱਜ ਧੁੱਪ ਚੜ੍ਹ ਗਈ ਹੈ। ਬੱਚਿਆਂ ਨੂੰ ਆਪਾਂ ਭੇਜਤਾ ਸਕੂਲ ਤੇ ਝਾੜੂ ਲਾਉਂਦੇ ਹਾਂ। ਮਸ਼ੀਨ ਚੱਲ ਰਹੀ ਕੱਪੜਿਆਂ ਵਾਲੀ, ਅਜੇ ਖਲਾਰਾ ਪਿਆ ਸਾਰਾ। ਇਹ ਆਪਾਂ ਕਰਦੇ ਹਾਂ ਜੀ ਕੰਮ ਕਾਰ। ਕੰਬਲ ਪਏ ਨੇ ਅਜੇ ਚੱਕਣ ਵਾਲੇ। ਬਸ ਅਜੇ ਬੱਚਿਆਂ ਨੂੰ ਸਕੂਲ ਭੇਜਿਆ ਜਾਂ ਮਸ਼ੀਨ 'ਚ ਕੱਪੜੇ ਪਾਏ ਨੇ, ਹਜੇ ਹੋਰ ਕੋਈ ਕੰਮ ਨਹੀਂ ਕੀਤਾ। ਬਸ ਆਪਾਂ ਲੱਗਦੇ ਹਾਂ, ਫਟਾਫਟ ਕੰਮ ਕਰਦੇ ਹਾਂ। ਲਓ ਜੀ, ਬੱਚੇ ਆ ਗਏ ਸਕੂਲ ਤੋਂ ਤੇ ਰੋਟੀ ਪਾਣੀ ਖਾ ਲਿਆ ਇਹਨਾਂ ਨੇ, ਹੁਣ ਚੱਲੇ ਨੇ ਟਿਊਸ਼ਨ। ਇਹਨਾਂ ਨੂੰ ਕੱਲ੍ਹ ਨੂੰ ਦੀਵਾਲੀ ਦਾ ਕੁਛ ਬਣਾਉਣਾ ਹੈ। ਇਹ ਲੱਗੇ ਨੇ ਬਣਾਉਣ ਵਾਸਤੇ, ਡਰਾਇੰਗ ਕਰਨ। ਚਲੋ ਜੀ, ਆਪਾਂ ਚਾਹ ਬਣਾਉਂਦੇ ਹਾਂ। ਰੋਟੀ ਖਾਧੀ ਥੋੜ੍ਹੀ ਜਿਹੀ, ਚਾਹ ਪੀਣੀ ਹੈ। ਚਾਹ ਬਣਾਉਂਦੇ ਹਾਂ ਤੇ ਨਾਲੇ ਇਹਨਾਂ ਨੂੰ ਭੇਜਦੇ ਹਾਂ ਟਿਊਸ਼ਨ ਤੇ ਆਪਾਂ ਮਾਂਜਦੇ ਹਾਂ ਭਾਂਡੇ। ਲਓ ਜੀ, ਆਪਾਂ ਭਾਂਡੇ ਮਾਂਜ ਲਈਏ ਤੇ ਨਾਲੇ ਕੋਲ ਚਾਹ ਬਣਾ ਲੈਂਦੇ ਹਾਂ ਤੇ ਰਸੋਈ ਸਾਫ਼ ਕਰਦੇ ਹਾਂ। ਲਓ ਜੀ, ਆਪਾਂ ਭਾਂਡੇ ਮਾਂਜ ਲਈਏ ਤੇ ਚਾਹ ਪਾਣੀ ਪੀ ਲਿਆ, ਭਾਂਡੇ ਮਾਂਜ ਲਏ। ਲਓ ਜੀ, ਆਪਾਂ ਨਾ ਪੀਸਦੇ ਆ ਮਸਾਲਾ। ਵਿੱਚ ਧਨੀਆ ਤੇ ਹੈ ਨਹੀਂ, ਪਰ ਇਹ ਬਾਕੀ ਸਾਰਾ ਸਮਾਨ ਹੈ। ਥੋੜ੍ਹਾ ਜਿਹਾ ਪਿਆ ਪਹਿਲਾਂ ਮਸਾਲਾ, ਉਹਦੇ 'ਚ ਆਪਾਂ ਰਲਾ ਲਾਂਗੇ। ਧੁੱਪੇ ਰੱਖਿਆ ਸੀ ਤੇ ਹੁਣ ਆਪਾਂ ਪੀਸਦੇ ਹਾਂ ਇਹਨੂੰ। ਮਸਾਲਾ ਬਹੁਤ ਵਧੀਆ ਹੈ। ਇਹ ਮਸਾਲਾ ਤੇ ਆਪਾਂ ਪੀਸ ਲਿਆ ਤੇ ਆਪਾਂ ਬਣਾਉਂਦੇ ਹੁਣ ਦਾਲ।
ਆਪਾਂ ਬਣਾਵਾਂਗੇ ਅੱਜ ਮਾਂਹਾਂ ਦੀ ਦਾਲ। ਨਵ ਮੰਗ ਰਹੀ ਕਿੰਨੇ ਦਿਨਾਂ ਦੀ, ਉਹ ਖੁਸ਼ ਹੋ ਕੇ ਖਾਂਦੀ ਹੈ ਦਾਲ, ਤੇ ਆਪਾਂ ਬਣਾਉਂਦੇ ਹਾਂ ਅੱਜ। ਜੀ ਆਪਾਂ ਲੂਣ ਮਿਰਚ ਪਾ ਕੇ ਕੁੱਕਰ ਬੰਦ ਕਰਦੇ ਹਾਂ ਤੇ ਮਿਰਚਾਂ ਥੋੜ੍ਹੀਆਂ ਪਾਉਂਦੇ ਹਾਂ, ਹਰੀਆਂ ਪਾ ਲਾਂਗੇ ਤੇ ਥੋੜ੍ਹਾ ਜਿਹਾ ਨਮਕ ਪਾ ਲਾਂਗੇ। ਜੀ ਆਪਾਂ ਕੱਟਦੇ ਕੋਲ ਤੜਕਾ, ਦਾਲ ਬਣ ਜੇਗੀ ਹੌਲੀ ਹੌਲੀ। ਦਾਲ ਰੱਖਦੇ ਹਾਂ। ਪਹਿਲਾਂ ਸੋਚਿਆ ਚੁੱਲ੍ਹਾ ਬਾਲ ਕੇ ਰੱਖਦੇ ਹਾਂ ਬਾਹਰ, ਫਿਰ ਟਾਈਮ ਹੋ ਗਿਆ ਸੀ ਕਾਫੀ ਅੱਜ, ਤੇ ਫਿਰ ਆਪਾਂ ਬਣਾ ਲੈਂਦੇ ਹਾਂ ਗੈਸ ਤੇ, ਫਿਰ ਬਣਾਵਾਂ ਕਿਸੇ ਦਿਨ ਚੁੱਲ੍ਹੇ ਤੇ। ਦੇਖੋ, ਇਹ ਅੱਜ ਟਿਊਸ਼ਨ ਨਹੀਂ ਗਈ, ਨਵੂ ਚਲੀ ਗਈ, ਪਤਾ ਨਹੀਂ ਕੀ ਬਣਾ ਰਹੀ ਹੈ ਕੁਛ। ਚਲੋ, ਬਾਹਰ ਹੋ ਗਈ ਸ਼ਾਮ ਤੇ ਆਪਾਂ ਬੈਠ ਕੇ ਬਾਹਰ ਕੱਟਦੇ ਹਾਂ ਤੜਕਾ। ਚਿੜੀਆਂ ਬੋਲ ਰਹੀਆਂ ਸ਼ਾਮ ਨੂੰ, ਨਿੰਮ ਤੇ ਬੈਠੀਆਂ। ਲਓ ਜੀ, ਤੜਕਾ ਆਪਾਂ ਕੱਟ ਲਿਆ। ਇਹ ਦੋ ਟਮਾਟਰ ਕੱਟੇ ਨੇ। ਫਰਾਈ ਵੀਲਰ ਧਰਿਆ, ਗਰਮ ਹੁੰਦਾ, ਫਿਰ ਪਾਉਂਦੇ ਆਪਾਂ ਤੇਲ। ਤੇ ਕੁੱਕਰ ਦਾ ਦਾਲ ਚ ਪਾਣੀ ਨਿਕਲ ਕੇ ਕੀ ਹਾਲ ਹੋ ਗਿਆ ਦੇਖੋ। ਚਲੋ, ਫਰਾਈ ਵੀਲਰ ਆਪਣਾ ਹੋ ਗਿਆ ਗਰਮ ਤੇ ਤੇਲ ਪਾ ਕੇ ਲਾਉਂਦੇ ਆ ਜੀ ਤੜਕਾ ਦਾਲ ਨੂੰ। ਤੇ ਪੁੱਛਦੇ ਆ ਬੱਚੇ ਨੂੰ, ਅਗਰ ਚਾਵਲ ਖਾਣਗੇ ਥੋੜ੍ਹੇ ਜਿਹੇ ਚਾਵਲ ਬਣਾ ਲਾਂਗੇ, ਨਹੀਂ ਫਿਰ ਰੋਟੀਆਂ ਬਣਾਵਾਂਗੇ ਆਪਾਂ ਆਟਾ ਗੁੰਨ ਕੇ ਨਾਲ। ਆ ਜਾ ਲਓ ਜੀ, ਆਪਾਂ ਰੋਟੀ ਬਣਾ ਲਈਏ ਸ਼ਾਮ ਦੀ। ਤੇ ਇਹ ਦਾਲ ਆਪਾਂ ਬਣਾ ਲਈ ਸੀ, ਤੜਕਾ ਲਾ ਲਿਆ ਸੀ ਦਾਲ ਨੂੰ। ਇਹ ਸੰਘਣੀ ਹੋ ਜਾਂਦੀ ਬਾਅਦ ਚ, ਪਤਾ ਨਹੀਂ, ਜਿੰਨੀ ਮਰਜ਼ੀ ਪਤਲੀ ਬਣਾ ਲਓ। ਦਾਲ ਕੀ ਹੋਇਆ? ਲਓ ਜੀ, ਰੋਟੀ ਆਪਾਂ ਬਣਾ ਲਈ, ਇਹ ਬੱਚੇ ਖਾ ਰਹੇ ਨੇ। ਦਾਲ ਨਾਲ ਪਿਆਜ਼ ਨਾਲ ਅਚਾਰ। ਆਵਾਜ਼ ਘੱਟ ਕਰੀਂ। ਲਓ ਜੀ, ਬੱਚੇ ਖਾ ਰਹੇ ਰੋਟੀ ਤੇ ਆਪਾਂ ਬਣਾ ਕੇ ਰੱਖ ਲਈ, ਇਹਨਾਂ ਨੂੰ ਦੇ ਦਿੱਤੀ। ਇਹਨਾਂ ਨੇ ਲਾਇਆ ਕੋਲ ਟੀਵੀ। ਲਓ ਜੀ, ਰੋਟੀ ਪਾਣੀ ਆਪਾਂ ਬਣਾ ਲਿਆ ਤੇ ਖਾ ਲਏ। ਹੁਣ ਕਰੀਏ ਆਪਾਂ ਰਸੋਈ ਦੀ ਸਫਾਈ। ਇਹ ਨਾ ਦਾਲ ਉਬਲ ਗਈ ਅੱਜ ਤੇ ਸਾਰਾ ਹੀ ਗੈਸ ਚੁੱਲ੍ਹਾ ਹੀ ਖਰਾਬ ਹੋ ਗਿਆ। ਤੇ ਆਪਾਂ ਕਰਦੇ ਹਾਂ ਜੀ ਸਫਾਈ। ਵੀ ਸਵੇਰ ਤੱਕ ਤੇ ਸੁੱਕ ਜਾਏਗੀ ਬਿਲਕੁਲ ਹੀ। ਸਾਫ਼ ਕਰਦੇ ਹਾਂ। ਇਹ ਆਪਣੀ ਦਾਲ ਬਚ ਗਈ ਸੀ, ਆਪਾਂ ਕੁੱਕਰ ਵਿਹਲਾ ਕਰ ਲਿਆ ਤੇ ਦਾਲ ਕੱਢ ਕੇ ਰੱਖ ਲਈ, ਇਹਨੂੰ ਲਾਵਾਂਗੇ ਫਰਿੱਜ 'ਚ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਤੇ ਆਪਾਂ ਰਸੋਈ ਦੀ ਸਫਾਈ ਕਰਕੇ, ਸਵੇਰੇ ਬੱਚਿਆਂ ਨੇ ਜਾਣਾ ਹੈ ਸਕੂਲ ਤੇ ਆਪਾਂ ਉਹਨਾਂ ਨੂੰ ਸਵਾਉਂਦੇ ਹਾਂ ਹੁਣ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।